ਗਿੱਦੜਬਾਹਾ ਦੀ ਇੱਕ ਉਮੀਦ ਐਨਜੀਓ ਨੇ ਮਨੁੱਖਤਾ ਦੀ ਮਿਸਾਲ ਪੇਸ਼ ਕਰਦਿਆਂ ਰੇਲਵੇ ਸਟੇਸ਼ਨ ਤੋਂ ਇੱਕ ਕੁੜੀ ਨੂੰ ਪੁਲਿਸ ਦੀ ਸਹਾਇਤਾ ਨਾਲ ਰੈਸਕਿਊ ਕੀਤਾ ਹੈ, ਜੋ ਕਈ ਦਿਨਾਂ ਤੋਂ ਬੇਸਹਾਰਾ ਬੈਠੀ ਸੀ। ਸੂਚਨਾ ਮਿਲਦੇ ਹੀ ਐਨਜੀਓ ਮੈਂਬਰ ਪੁਲਿਸ ਦੇ ਸਹਿਯੋਗ ਨਾਲ ਮੌਕੇ ਤੇ ਪਹੁੰਚੇ ਨੇ ਤੇ ਕੁੜੀ ਨੂੰ ਬਚਾ ਕੇ ਗਿੱਦੜਬਾਹਾ ਜਿਹੜਾ ਕਿ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਸ਼ੁਰੂ ਹੋ ਗਿਆ। ਇਸ ਸੰਬੰਧੀ ਸਾਰੀ ਜਾਣਕਾਰੀ ਐਨਜੀਓ ਮੈਂਬਰ ਰਣਜੀਤ ਗਿੱਲ ਤੇ ਨਰਾਇਣ ਸਿੰਗਲਾ ਨੇ ਦਿੱਤੀ ਹੈ।
ਸਰ, ਇਹ ਲੜਕੀ ਸਾਨੂੰ ਪਿਛਲੇ ਕਈ ਦਿਨਾਂ ਤੋਂ ਸਾਨੂੰ ਕੁਝ ਗੁਪਤ ਸੋਰਸ ਦੇ ਰਾਹੀਂ ਪਤਾ ਲੱਗਿਆ ਸੀ। ਇਹ ਵਿਚਾਰੀ ਲੜਕੀ ਕੁਝ ਮੋਟੀ ਬੁੱਧੀ ਦੀ, ਆਪਾਂ ਮੰਦਬੁੱਧੀ ਟਾਈਪ ਕਹਿ ਸਕਦੇ ਹਾਂ, ਤੇ ਲੜਕੀ ਹੈ ਬਹੁਤ ਸੋਹਣੀ ਹੈ, ਮੁਟਿਆਰ ਹੈ ਵਿਚਾਰੀ, ਸਾਡੀ ਭੈਣ ਹੈ। ਇਹ ਵਿਚਾਰੀ ਕੁਝ ਦਿਨ ਪਹਿਲਾਂ ਨਸ਼ੇ ਦੀ ਦਲਦਲ 'ਚ ਫਸ ਗਈ ਸੀ। ਇਹਨੂੰ ਕੁਝ ਲੜਕੇ ਜੋ ਆਪਣੇ ਰੇਲਵੇ ਸਟੇਸ਼ਨ ਗਿੱਦੜਬਾਹਾ ਤੋਂ ਜਾਂ ਬੱਸ ਸਟੈਂਡ ਤੋਂ ਲੈ ਜਾਂਦੇ ਸੀ ਤੇ ਇਹਦੇ ਨਾਲ ਦੁਸ਼ਕਰਮ ਕਰਦੇ ਸੀ। ਜੋ ਸਾਨੂੰ ਪਤਾ ਲੱਗਿਆ, ਅਸੀਂ ਆਪਦੇ ਸੋਰਸਸ ਰਾਹੀਂ ਮਾਨਯੋਗ ਐਸਐਚਓ ਗਿੱਦੜਬਾਹਾ ਨੂੰ ਦੱਸਿਆ, ਪ੍ਰਸ਼ਾਸਨ ਨੂੰ ਦੱਸਿਆ। ਉਹਨਾਂ ਨੇ ਕੱਲ੍ਹ ਇਸ ਲੜਕੀ ਨੂੰ ਸਿਵਲ ਹਸਪਤਾਲ ਗਿੱਦੜਬਾਹਾ ਦਾਖਲ ਕਰਾਇਆ ਸੀਗਾ। ਸਰ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਜੀ, ਕੇਂਦਰ ਸਰਕਾਰ ਦਾ ਸਲੋਗਨ ਹੈ "ਬੇਟੀ ਬਚਾਓ, ਬੇਟੀ ਪੜ੍ਹਾਓ", ਪਰੰਤੂ 24 ਘੰਟੇ ਹੋ ਗਏ, ਮੈਂ ਹੈ, ਬਾਈ ਰਣਜੀਤ ਗਿੱਲ ਹੈ, ਧੰਮੀ ਹੈ ਸਾਡੇ ਲੜਕਾ, ਪੰਜਾਬ ਪੁਲਿਸ ਦੀ ਸਮੁੱਚੀ ਟੀਮ, ਤੇ ਅਸੀਂ ਕੱਲ੍ਹ ਇਹਨੂੰ ਦਾਖਲ ਕਰਾ ਕੇ ਗਏ ਸੀ। ਇੱਥੇ ਸੋਨੀ ਢੱਲਾ ਪੱਤਰਕਾਰ ਜੀ ਵੀ ਸੀਗੇ। ਪਰ ਕੱਲ੍ਹ ਦਾ ਜਦੋਂ ਅਸੀਂ ਦੇਖਿਆ ਸਿਸਟਮ, ਨਵੀਨ ਡੜਵਾਲ ਜੀ ਹੈ ਡੀਐਸਐਸਓ, ਉਹਨਾਂ ਨੂੰ ਅਸੀਂ ਫੋਨ ਲਾਇਆ। ਪਹਿਲਾਂ ਅਸੀਂ ਸ਼ਿਵਾਨੀ ਨਾਗਪਾਲ ਜੀ ਨੂੰ ਫੋਨ ਲਾਇਆ, ਮੈਡਮ ਨੂੰ, ਉਹਨਾਂ ਨੇ ਨਵੀਨ ਡੜਵਾਲ ਜੀ ਦੀ ਦੱਸ ਪਾਈ। ਕੱਲ੍ਹ ਤੋਂ ਲੈ ਕੇ ਅੱਜ ਤੱਕ ਅਸੀਂ ਕੋਈ 25-30 ਵਾਰ ਫੋਨ ਕਰ ਚੁੱਕੇ ਹਾਂ। ਪੰਜਾਬ ਪੁਲਿਸ ਦੀਆਂ ਦੋ ਲੜਕੀਆਂ ਲੱਗੀਆਂ ਵੀਆਂ, ਉਹ ਵੀ ਵਿਚਾਰੀਆਂ ਆਪਦੀ ਡਿਊਟੀ ਬਖੂਬੀ ਨਾਲ ਨਿਭਾ ਰਹੀਆਂ। ਸਾਨੂੰ ਪ੍ਰਸ਼ਾਸਨ ਨੇ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਤਾਂ ਅਸੀਂ ਮਜਬੂਰਨ ਉਸ ਲੜਕੀ ਨੂੰ ਜਿਸ ਹਾਲਾਤ 'ਚ ਲੈ ਕੇ ਆਂਦੇ ਸੀ, ਮਜਬੂਰਨ ਭਾਵੁਕ ਹੋ ਕੇ, ਅਸੀਂ ਬੇਵੱਸ ਹੋ ਕੇ ਉਸ ਲੜਕੀ ਨੂੰ ਉਸੇ ਹਾਲਾਤਾਂ 'ਚ ਛੱਡਣ ਲਈ ਮਜਬੂਰ ਹੈ, ਕਿਉਂਕਿ
ਪ੍ਰਸ਼ਾਸਨਿਕ ਅਧਿਕਾਰੀਆਂ ਨੇ ਤੁਸੀਂ ਸੰਪਰਕ ਕੀਤਾ ਜਾਂ ਕੋਈ ਤੁਹਾਡੀ ਬਾਂਹ ਫੜੀ ਇਸ ਨੂੰ ਲੈ ਕੇ?
ਸਰ, ਮੈਂ ਸੁਬਾਹ ਐਸਐਮਓ ਮੈਡਮ ਕੋਲੇ ਆਇਆ ਸੀਗਾ। ਉਹਨਾਂ ਨੇ ਕਿਹਾ ਵੀ ਸਾਡੇ ਕੋਲੇ ਲੇਡੀਜ਼ ਵਾਰਡ ਨਹੀਂ। ਉਹਨਾਂ ਨੇ ਟੈਸਟ ਵਗੈਰਾ ਕੀਤੇ ਹੈ। ਉਹਨਾਂ ਨੇ ਵੀ ਆਪਦੇ ਸੋਰਸਸ ਰਾਹੀਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਸੰਪਰਕ ਕੀਤਾ। ਮੈਂ ਵੀ ਬਹੁਤ ਸੰਪਰਕ ਕੀਤਾ, ਪਰੰਤੂ ਸਾਨੂੰ ਫੁੱਟਬਾਲ ਦੀ ਤਰ੍ਹਾਂ ਠੇਡੇ ਹੀ ਮਾਰੇ ਗਏ ਹੈ। ਸਾਨੂੰ ਕਿਤੇ ਕੋਈ ਲੜ ਸਿਰਾ ਨਹੀਂ ਫੜਾਇਆ ਗਿਆ।
ਕਿਹੜੇ ਕਿਹੜੇ ਮੰਤਰੀ ਨਾਲ ਵੀ ਕੋਈ ਗੱਲਬਾਤ ਕੀਤੀ ਜਾਂ ਕੋਈ ਹੋਰ ਅਧਿਕਾਰੀਆਂ ਦੇ ਨਾਲ ਕਿਹੜੇ ਕਿਹੜੇ ਕਿੰਨੇ ਕਿੰਨੇ ਨਾਲ ਗੱਲ?
ਸਰ, ਮੰਤਰੀ ਨਾਲ ਕੋਈ ਗੱਲ ਨਹੀਂ ਹੋਈ। ਨਵੀਨ ਡੜਵਾਲ ਜੀ ਨਾਲ ਗੱਲ ਹੋਈ ਸੀ। ਉਹਨਾਂ ਨੇ ਫਰੀਦਕੋਟ ਆਪਣੇ, ਸੌਰੀ, ਮੁਕਤਸਰ ਸਖੀ ਸੈਂਟਰ ਦਾ ਐਡਰੈਸ ਦਿੱਤਾ। ਕੋਈ ਜਸਕਰਨ ਸਿੰਘ ਹੈ ਸਰ, ਉਹਨਾਂ ਦਾ ਨੰਬਰ ਦਿੱਤਾ। ਉਹਨਾਂ ਦੀ ਇਨਕਮਿੰਗ ਹੀ ਮੁੱਕੀ ਹੋਈ ਹੈ। ਇੱਕ ਕੋਈ ਡਿਸਟ੍ਰਿਕਟ ਪ੍ਰੋਗਰਾਮ ਅਫੀਸਰ ਨੇ ਮੈਡਮ, ਬਾਈ ਰਣਜੀਤ ਗਿੱਲ ਜੀ ਨੇ ਉਹਨਾਂ ਨੂੰ ਫੋਨ ਲਾਇਆ, ਉਹਨਾਂ ਨੇ ਵੀ ਨਹੀਂ ਫੋਨ ਅਟੈਂਡ ਕੀਤਾ। ਅਸੀਂ ਹੰਭ ਗਏ, ਅਸੀਂ ਤਾਂ ਹੰਭ ਗਏ। ਅਸੀਂ ਕੁਝ ਨਹੀਂ ਕਰ ਸਕਦੇ, ਨਾ ਤਾਂ ਸਾਡੇ ਸਮਾਜ ਸੇਵੀਆਂ ਕੋਲੇ ਜਾਂ ਪ੍ਰੈਸ ਰਿਪੋਰਟਰਾਂ ਕੋਲੇ ਕੋਈ ਜੁਡੀਸ਼ੀਅਲ ਜਾਂ ਐਗਜ਼ੈਕਟਿਵ ਦੀਆਂ ਸਾਡੇ ਕੋਲ ਕੋਈ ਪਾਵਰ ਹੈ। ਸਾਡਾ ਕੰਮ ਤਾਂ ਸਰਕਾਰ ਨੂੰ ਇੱਕ ਮੈਸੇਜ ਦੇਣਾ ਹੁੰਦਾ ਵੀ ਫਲਾਨੀ ਥਾਂ ਤੇ ਆਹ ਕੁਝ ਹੋ ਰਿਹਾ ਹੈ, ਪਰੰਤੂ ਸਾਡੀ ਜਿਹੜੀ ਭਾਵਨਾ ਸੀ, ਜੋ ਸਾਡੀ ਮਨਸ਼ਾ ਸੀ, ਉਸ ਨੂੰ ਠੇਸ ਪਹੁੰਚਾਈ ਗਈ ਹੈ। ਅਸੀਂ ਬੇਵੱਸ ਹੋ ਕੇ ਉਸ ਧੀ ਨੂੰ, ਅਸੀਂ ਉਸ ਧੀ ਤੋਂ ਵੀ ਮਾਫੀ ਮੰਗਦੇ ਹਾਂ ਵੀ ਬੇਟੀ, ਅਸੀਂ ਤੇਰੇ ਲਈ ਕੁਝ ਨਹੀਂ ਕਰ ਸਕਦੇ ਪੁੱਤ, ਤੂੰ ਆਪਦੇ ਹਾਲਾਤਾਂ 'ਚ ਜਿਵੇਂ ਵੀ ਹੈ ਉਵੇਂ ਹੀ।
ਸੰਪਰਕ ਵੀ ਕੀਤੇ, ਤੁਹਾਡੇ ਨਿਰਾਸ਼ਾ ਹੱਥ ਰੱਖੀ, ਲੱਗਦਾ ਕਿ ਕੋਈ ਗਾਂਹ ਤੋਂ ਵੀ ਅਜਿਹਾ ਕੋਈ ਬੰਦਾ ਵਿਅਕਤੀ ਕਰਦਾ ਤਾਂ ਉਸ ਦੀ ਕੋਈ ਮਦਦ ਹੋ ਸਕਦੀ ਹੈ?
ਸਰ, ਜਿਹੜੇ ਸਮਾਜ ਸੇਵੀ ਸੰਸਥਾਵਾਂ ਹੈ ਜਾਂ ਪ੍ਰੈਸ ਹੈ, ਉਹ ਸਮਾਜ ਦਾ ਅੱਖਾਂ ਤੇ ਕੰਨ ਹੈ। ਉਹ ਸਰਕਾਰ ਨੂੰ ਸੂਚਿਤ ਕਰਦੇ ਆ ਵੀ ਫਲਾਨੀ ਜਗ੍ਹਾ ਤੇ ਆਹ ਕ੍ਰਾਈਮ ਹੋ ਰਿਹਾ ਹੈ। ਇਹ ਲੜਕੀ ਸਾਡੀ ਕੋਈ ਰਿਸ਼ਤੇਦਾਰੀ ਨਹੀਂ, ਜੇ ਸਮਾਜਿਕ ਤੌਰ ਤੇ ਦੇਖੀਏ ਤਾਂ ਸਾਡੀ ਭੈਣ ਹੈ ਇਹ। ਪਰੰਤੂ ਜਿਵੇਂ ਸਮਾਜ ਸੇਵੀਆਂ ਨਾਲ ਜਾਂ ਪੱਤਰਕਾਰ ਵੀਰਾਂ ਨਾਲ ਅੱਜ ਸਾਡੇ ਨਾਲ ਜੋ ਵਿਵਹਾਰ ਹੋਇਆ ਹੈ ਪ੍ਰਸ਼ਾਸਨ ਦਾ, ਉਹ ਤਾਂ ਐ ਮਹਿਸੂਸ ਕਰ ਰਹੇ ਸੀ ਜਿਵੇਂ ਸਾਡੇ ਕੋਈ ਇਸ ਲੜਕੀ ਨਾਲ ਬਲੱਡ ਰਿਲੇਸ਼ਨ ਹੁੰਦੇ ਆ। ਆਪਾਂ ਲੱਖਾਂ ਰੁਪਈਆ ਤਨਖਾਹਾਂ ਲੈਂਦੇ ਆ, ਸਰਕਾਰੀ ਗੱਡੀਆਂ ਹੈ, ਆਪਣੇ ਕੋਲੇ ਪ੍ਰਮਾਤਮਾ ਨੇ ਇੰਨੀਆਂ ਪਾਵਰਾਂ ਦਿੱਤੀਆਂ ਹੈ, ਇੰਨਾ ਕੁਝ ਹੋਣ ਦੇ ਬਾਵਜੂਦ ਜੇ ਆਪਾਂ ਆਪਦੇ ਫਰਜ਼ਾਂ ਤੋਂ, ਆਪਦੀਆਂ ਡਿਊਟੀਆਂ ਤੋਂ ਭੱਜਦੇ ਆ, ਤਾਂ ਮੈਨੂੰ ਨਹੀਂ ਲੱਗਦਾ ਵੀ ਪ੍ਰਮਾਤਮਾ ਨੇ ਆਪਾਂ ਨੂੰ ਕਦੇ ਮਾਫ ਕਰਨਾ ਹੈ। ਹਰੇਕ ਦੇ ਘਰ ਧੀਆਂ ਭੈਣਾਂ, ਧੀਆਂ ਭੈਣਾਂ ਤਾਂ ਦੁਸ਼ਮਣ ਦੀਆਂ ਵੀ ਆਪਦੀਆਂ ਹੁੰਦੀਆਂ। ਇਹ ਤਾਂ ਇੱਕ ਬੇਬਸ ਤੇ ਲਾਚਾਰ ਧੀ ਹੈ, ਇਹਦਾ ਕਿਸੇ ਨੇ ਦਰਦ ਨਹੀਂ ਸੁਣਿਆ ਬਾਈ।
ਇਹ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ, ਉਹਨਾਂ ਨੂੰ ਪਰਿਵਾਰ ਵੀ ਸਾਂਭਣ ਤੋਂ ਅੱਕ ਗਏ ਆ, ਹਨਾ? ਤਾਂ ਪਰਿਵਾਰ ਸਾਂਭਦੇ ਨਹੀਂ, ਕਿਤੇ ਨਾ ਕਿਤੇ ਜਿਹੜੀ ਉਹ ਜ਼ਿੰਮੇਵਾਰੀ ਹੈ ਸਮਾਜਿਕ ਸੰਸਥਾਵਾਂ ਦੀ ਬਣ ਜਾਂਦੀ ਹੈ, ਸਰਕਾਰਾਂ ਦੀ ਬਣ ਜਾਂਦੀ ਹੈ, ਸੰਬੰਧਿਤ ਪ੍ਰਸ਼ਾਸਨ ਦੀ ਬਣ ਜਾਂਦੀ ਹੈ। ਤਾਂ ਬਾਈ ਨਰਾਇਣ ਸਿੰਗਲਾ ਨੇ, ਐਨਜੀਓ ਚਲਾਉਂਦੇ ਨੇ, ਉਹਨਾਂ ਨਾਲ ਮਿਲ ਕੇ ਅਸੀਂ ਕੰਮ ਕਰਦੇ ਹਾਂ। ਤਾਂ ਸਾਨੂੰ ਫੋਨ ਆਇਆ ਵੀ ਇਸ ਤਰੀਕੇ ਦੇ ਨਾਲ ਜਿਹੜੀ ਇੱਕ ਕੁੜੀ ਹੈ ਬੇਬਸ ਹੈ ਤੇ ਉਹ ਜਿਹੜਾ ਆਪਣੇ ਰੇਲਵੇ ਸਟੇਸ਼ਨ, ਬੱਸ ਸਟੈਂਡ ਜਾਂ ਕੋਈ ਹੋਰ ਜਨਤਕ ਥਾਂ ਉੱਥੇ ਜਾਂਦੀ ਆ, ਤਾਂ ਜਿਹੜੇ ਕੋਈ ਮੁੰਡੇ ਨੇ ਕੋਈ ਨਸ਼ੇ ਦਾ ਜਾਂ ਕੋਈ ਹੋਰ ਲਾਲਚ ਦੇ ਕੇ ਉਸ ਨੂੰ ਆਪਦੇ ਗੱਲਾਂ 'ਚ ਲਾ ਕੇ ਤੇ ਉਹਨੂੰ ਨਾਲ ਲੈ ਜਾਂਦੇ ਆ ਤੇ ਗਲਤ ਕੰਮ ਕਰਦੇ ਆ। ਤਾਂ ਸਾਡੀ ਇਹ ਕੋਸ਼ਿਸ਼ ਸੀਗੀ ਵੀ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ, ਪੁਲਿਸ ਦੇ ਧਿਆਨ 'ਚ ਲਿਆ ਕੇ ਇਹ ਕੁੜੀ ਨੂੰ, ਉਹ ਜਿਹੜੀ ਉਹ ਦਲਦਲ ਦੇ ਵਿੱਚ ਫਸਦੀ ਜਾ ਰਹੀ ਆ, ਹਨਾ, ਵੀ ਉਹਨੂੰ ਕੱਢੀਏ। ਪਰ ਇੱਥੇ ਇਹ ਸੀ ਵੀ ਸਾਨੂੰ ਉਮੀਦ ਇਹ ਸੀ, ਜਦੋਂ ਪੁਲਿਸ ਪ੍ਰਸ਼ਾਸਨ ਨੇ ਸਾਡਾ ਸਹਿਯੋਗ ਬੜਾ ਦਿੱਤਾ, ਇੱਥੋਂ ਦੀ ਐਸਐਚਓ ਆ ਜਾਂ ਜੋ ਵੀ ਮੁਲਾਜ਼ਮ ਆ ਸਾਰੇ, ਹਨਾ, ਤੇ ਇੱਥੋਂ ਦੇ ਈਵਨ ਸਾਡੇ ਜਿਹੜੇ ਹਸਪੀਟਲ ਦੇ ਨੇ, ਇੱਥੋਂ ਦੇ ਐਸਐਮਓ ਨੇ, ਉਹਨਾਂ ਨੇ ਵੀ ਸਹਿਯੋਗ ਦਿੱਤਾ। ਉਹਨਾਂ ਦਾ ਇਹ ਕਹਿਣਾ ਸੀਗਾ ਵੀ ਇੱਥੇ ਜਿਹੜਾ ਅਸੀਂ ਕੋਈ ਇਸ ਤਰੀਕੇ ਦਾ ਅਸੀਂ ਰੱਖ ਨਹੀਂ ਸਕਦੇਗੇ, ਤਾਂ ਅੱਗੇ ਭੇਜਣਾ ਪੈਣਾ। ਸਾਥੋਂ ਵੱਡੀ ਗੱਲ ਇਹ ਸਾਹਮਣੇ ਆਈ ਵੀ ਜਿਹੜਾ ਨੈਕਸਟ ਸਟੈਪ ਆ, ਉਹਦੇ ਵਾਸਤੇ ਵੀ ਅੱਗੇ ਅਸੀਂ ਕਿੱਥੇ ਲੈ ਕੇ ਜਾਈਏ, ਬੇਸਹਾਰਾ ਕੁੜੀ ਆ, ਹਨਾ। ਤਾਂ ਸਰਕਾਰ ਨੇ ਜਿਹੜੀਆਂ ਲੱਖਾਂ ਰੁਪਏ ਦੀ ਤਨਖਾਹ ਲੈਂਦੇ ਨੇ, ਅਫਸਰ ਨਿਯੁਕਤ ਕੀਤੇ ਨੇ, ਤਾਂ ਸਾਡੀ ਸਭ ਤੋਂ ਪਹਿਲਾਂ ਜਿਹੜੀ ਗੱਲ ਹੁੰਦੀ ਆ, ਕਰੀਬ ਮੈਨੂੰ ਲੱਗਦਾ ਵੀ 50-60 ਵਾਰੀ ਗੱਲ ਤਾਂ ਸਾਡੇ ਨਵੀਨ ਨੇ, ਜਿਹੜੇ ਮਹਿਕਮੇ ਦੇ ਨੇ, ਉਹਨਾਂ ਨਾਲ ਗੱਲਬਾਤ ਹੁੰਦੀ ਆ। ਮੇਰਾ ਫੋਨ ਨਹੀਂ ਚੱਕਦੇ, ਪਰ ਨਰਾਇਣ ਸਿੰਗਲਾ ਤੜਕੇ ਦੇ ਉਹਨਾਂ ਦੇ ਨਾਲ ਟੱਚ 'ਚ ਨੇ। ਤਾਂ ਉਸ ਤੋਂ ਬਾਅਦ ਹੈਰਾਨੀ ਇਸ ਗੱਲ ਦੀ ਹੋਈ ਬਾਈ, ਮਹਿਲਾ ਕਮਿਸ਼ਨ ਦਾ ਅਸੀਂ ਫੋਨ ਲਾਉਣੇ ਆ, ਠੀਕ ਆ, ਉੱਥੋਂ ਸਾਡੇ ਨਿਰਾਸ਼ਾ ਹੱਥ ਲੱਗਦੀ ਆ। ਉਹ ਕਹਿੰਦੇ ਤੁਸੀਂ ਸਖੀ ਸੈਂਟਰ ਆ ਜਿਹੜਾ ਸ੍ਰੀ ਮੁਕਤਸਰ ਸਾਹਿਬ ਬਣਿਆ, ਉੱਥੇ ਸੰਪਰਕ ਕਰੋ ਜਾਂ ਸਾਡੇ ਜਿਹੜੇ ਅਫਸਰ ਨਵੀਨ ਨੇ ਉਹਨਾਂ ਦੇ ਨਾਲ ਸੰਪਰਕ ਕਰੋ। ਜਦੋਂ ਅਸੀਂ ਨਵੀਨ ਸਰ ਨਾਲ ਗੱਲ ਕਰਦੇ ਆ, ਉਹਨਾਂ ਨੇ ਸਾਡੇ ਪੱਲੇ ਕੁਝ ਨਹੀਂ ਪਾਇਆ, ਸਾਨੂੰ ਲਾਰੇ ਲਾਈ ਗਏ, ਸਾਨੂੰ ਦੱਸਦੇ ਰਹੇ ਤੁਸੀਂ ਇੱਥੇ ਕਰੋ, ਇੱਥੇ ਕਰੋ। ਤਾਂ ਦੁੱਖ ਦੀ ਗੱਲ ਆ ਵੀ ਅਫਸਰ ਇੰਨੀ ਤਨਖਾਹ ਕਾਹਦੇ ਵਾਸਤੇ ਲੈਂਦੇ ਆ? ਤਾਂ ਦੂਜੀ ਗੱਲ ਇਹ ਸੀ, ਜਦੋਂ ਅਸੀਂ ਸਖੀ ਸੈਂਟਰ ਸਾਨੂੰ ਇੰਚਾਰਜ ਦਾ ਨੰਬਰ ਦਿੱਤਾ ਜਾਂਦਾ, ਜਸਕਰਨ ਸਿੰਘ ਨਾਂ ਨੇ, ਤਾਂ ਤੁਸੀਂ ਫੋਨ ਤੇ ਮੇਰੇ ਤੁਸੀਂ ਦੇਖ ਸਕਦੇ ਹੋ, ਵੀ ਜਿਹੜੀ ਲਿਸਟ ਬਣਾਈ ਹੋਈ ਆ, ਮੈਂ ਤੁਹਾਨੂੰ ਦਿਖਾ ਦੂੰਗਾ ਫੋਨ ਤੇ ਵੀ। ਉਹਦੇ 'ਚ ਜਸਕਰਨ ਦਾ ਜਦੋਂ ਫੋਨ ਨੰਬਰ ਲਾਉਣੇ ਆ ਤਾਂ ਉਹਦੀ ਇਨਕਮਿੰਗ ਬੰਦ ਆਉਂਦੀ ਆ, ਫਿਰ WhatsApp ਕਾਲ ਲਾਉਣੇ ਆ ਤਾਂ ਲੱਗਦਾ ਨਹੀਂ। ਯਾਰ ਅਸੀਂ ਇਨਕਮਿੰਗ ਪਵਾ ਕੇ ਦਈਏ ਹੁਣ ਇਹਨਾਂ ਨੂੰ, ਹੈਂ? ਜਿਹੜੇ ਅਫਸਰ ਡਿਊਟੀਆਂ ਨੇ, ਉਹਨਾਂ ਦੀਆਂ ਡਿਊਟੀਆਂ ਕੌਣ ਕਰੂਗਾ? ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਇੱਕ ਹੋਰ ਅਫਸਰ ਨੇ, ਠੀਕ ਹੈ, ਅਫਸਰ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਅਸੀਂ। ਉੱਥੋਂ ਵੀ ਮੈਡਮ ਸਾਹਿਬ DPO Ratandeep ma'am, ਉਹਨਾਂ ਨਾਲ ਸੰਪਰਕ ਕਰਦੇ ਆ। ਦੋ ਤਿੰਨ ਵਾਰੀ ਫੋਨ ਲਾਇਆ, ਨਿਰਾਸ਼ਾ ਹੱਥ ਲੱਗੀ ਬਈ। ਫੋਨ ਦੀ ਰਿੰਗ ਜਾਂਦੀ ਆ, ਚੱਕਣ ਨੂੰ ਕੋਈ ਤਿਆਰ ਨਹੀਂ, ਵੀ ਜਿਵੇਂ ਕੋਈ ਆਪਦੇ ਘਰੇ ਫੋਨ ਸੱਟ ਕੇ ਪੈ ਗਿਆ ਹੋਵੇ। ਤਾਂ ਅਗਲੀ ਗੱਲ ਇੱਥੇ ਨਹੀਂ ਗਏ, ਜਦੋਂ ਇਸ ਤੋਂ ਬਾਅਦ ਭੁਪਿੰਦਰ ਹੈ ਮੈਡਮ ਹੈ ਕੋਈ, ਉਹਨਾਂ ਨਾਲ ਗੱਲ ਕਰਦੇ ਆ ਪਹਿਲੀ ਵਾਰੀ, ਤਾਂ ਉਹਨਾਂ ਦੇ ਸ਼ਾਇਦ ਹਸਬੈਂਡ ਜਾਂ ਬ੍ਰਦਰ ਹੋ ਸਕਦੇ ਆ ਹਨਾ, ਉਹਨਾਂ ਨੇ ਫੋਨ ਚੱਕਿਆ, ਕਹਿੰਦੇ ਮੈਡਮ ਹੈ ਨਹੀਂ ਗੇ, ਤਾਂ ਜਦੋਂ ਆਉਂਦੇ ਨੇ ਤਾਂ ਫੋਨ ਕਰਦੇ ਨੇ। ਉਹਨਾਂ ਦਾ ਫੋਨ ਆਉਂਦਾ ਬਾਅਦ ਦੇ ਵਿੱਚ, ਤਾਂ ਗੱਲਬਾਤ ਕਰਦੇ ਆ। ਮੈਡਮ ਵੀ ਕਹਿੰਦੇ ਨੇ ਤੁਸੀਂ ਨਵੀਨ ਸਰ ਨਾਲ ਗੱਲਬਾਤ ਕਰਕੇ ਸਾਨੂੰ ਜਿਹੜਾ ਉੱਥੋਂ ਡਾਕੂਮੈਂਟ ਚਾਹੀਦੇ ਉਹ ਦੇ ਦਿਓ, ਅਸੀਂ ਫੇਰ ਕਰਾਂਗੇ।
ਇਹ ਨਵੀਨ ਸਰ ਕਿਹੜੇ ਮਹਿਕਮੇ ਦੇ ਹੈਗੇ?
ਇਹ ਸ਼ਾਇਦ NSSO ਦੇ ਆ। ਤੇ ਇਹਦੇ 'ਚ ਇਹ ਆ ਵੀ ਅਸੀਂ ਡਾਕੂਮੈਂਟੇਸ਼ਨ ਕਰਨੀ ਆ ਸਾਰੀ, ਜਿਹੜਾ ਅਸੀਂ ਤਾਂ ਇੱਕ ਸਹਾਰਾ ਬਣ ਕੇ ਚੱਲੇ ਸੀਗੇ ਬਈ, ਵੀ ਉਹ ਲਾਚਾਰ ਧੀ ਭੈਣ ਆ ਜਿਹੜੀ ਹਨਾ, ਉਸ ਦਾ ਵੀ ਅਸੀਂ ਸਹਿਯੋਗ ਕਰੀਏ ਕਿਸੇ ਤਰੀਕੇ ਨਾਲ, ਉਹ ਦਲਦਲ ਚੋਂ ਕੱਢੀਏ। ਪਰ ਜਿਸ ਤਰੀਕੇ ਦੇ ਨਾਲ ਸਾਡੇ ਨਾਲ ਅੱਜ ਅਫਸਰਸ਼ਾਹੀ ਨੇ ਸਹਿਯੋਗ ਕੀਤਾ, ਜਿਸ ਤਰੀਕੇ ਦੇ ਨਾਲ ਅੱਜ ਦੁਰਵਿਵਹਾਰ ਕਰਾਂਗੇ ਉਹ ਧੀ ਨਾਲ ਹੋਇਆ, ਉਹ ਭੈਣ ਨਾਲ ਹੋਇਆ। ਅਸੀਂ ਇੱਕ ਉਮੀਦ ਲੈ ਕੇ ਆਏ ਸੀਗੇ ਵੀ ਜਿਹੜੀ ਵੀ ਇਸ ਨੂੰ ਅਸੀਂ ਇਹ ਦਲ ਦੇ ਵਿੱਚੋਂ ਕੱਢਾਂਗੇ, ਪਰ ਅੱਜ ਅਸੀਂ ਹੱਥ ਜੋੜ ਕੇ ਉਹ ਭੈਣ ਤੋਂ ਮਾਫੀ ਵੀ ਮੰਗਦੇ ਹਾਂ ਹਨਾ, ਉਹ ਧੀ ਤੋਂ ਮਾਫੀ ਮੰਗਦੇ ਹਾਂ ਵੀ ਅਸੀਂ, ਸਾਡੇ ਹੱਥ ਖੜੇ ਆ ਭੈਣੇ, ਸਾਨੂੰ ਮਾਫ ਕਰ ਦੇ। ਇਸ ਤੋਂ ਬਾਅਦ ਬਈ ਅਸੀਂ ਕੁਝ ਨਹੀਂ ਕਹਿ ਸਕਦੇਗੇ, ਠੀਕ ਆ, ਵੀ ਇਹਨਾਂ ਦਾ ਇਹ ਹਾਲ ਹੋਇਆ ਪਿਆ। ਤਾਂ ਇੱਕ ਪਾਸੇ ਬਈ ਤੁਹਾਡੀ ਗੱਲ ਵਿੱਚ ਅਫਸਰ ਕਹਿੰਦੇ ਆ, ਸਰਕਾਰ ਕਹਿੰਦੀ ਆ ਹਨਾ, ਤੁਸੀਂ ਹੈਲਪ ਵਾਸਤੇ ਅੱਗੇ ਹੱਥ ਵਧਾਓ ਤੇ ਅਸੀਂ ਦੁੱਗਣਾ ਸਹਿਯੋਗ ਦੇਵਾਂਗੇ। ਯਾਰ ਜਿਹੜੇ ਅਫਸਰਾਂ ਨੂੰ ਅਸੀਂ 25-25 ਫੋਨ ਲਾ ਲਏ, ਠੀਕ ਹੈ, ਉਸ ਤੋਂ ਬਾਅਦ ਮਹਿਲਾ ਕਮਿਸ਼ਨ ਤੋਂ ਬਾਅਦ ਕੌਣ ਆਉਂਦਾ ਹੈ? ਮੰਤਰੀ ਅਮਨ ਅਰੋੜਾ ਆਉਂਦਾ, ਉਹਨਾਂ ਦਾ ਹੀ ਫੋਨ ਲਾ ਲਿਆ ਬਾਈ ਅਸੀਂ, ਠੀਕ ਹੈ। ਹੋਰ ਮੈਂ ਤੁਹਾਨੂੰ ਕਿਹੜੀ ਲਿਸਟ ਵਿਖਾਵਾਂ, ਭਰੀ ਪਈ ਆ 20-25 ਜਣਿਆਂ ਦੇ ਨਾਲ, ਵੱਖ-ਵੱਖ ਜਿਹੜੇ ਅਹੁਦਿਆਂ ਤੇ ਬਿਰਾਜਮਾਨ ਨੇ, ਚੰਗੀਆਂ ਤਨਖਾਹਾਂ ਲੈਂਦੇ ਨੇ, ਜਿਨ੍ਹਾਂ ਦਾ ਇਹ ਕੰਮ ਹੈ। ਇੱਕ ਧੀ ਭੈਣ ਨੂੰ ਸਹਾਰਾ ਹੀ ਨਹੀਂ ਦੇ ਸਕਦੇ ਗੇ ਅਸੀਂ, ਤੇ ਫਿਰ ਬੇਟੀ ਪੜ੍ਹਾਓ ਬੇਟੀ ਬਚਾਓ, ਉਹਦੇ ਤੇ ਸਲੋਗਨ ਲਿਖਣ ਦੀ ਕੀ ਗੱਲ ਹੈ?
ਜਿਹੜਾ ਸਹਿਯੋਗ ਮੰਗਦੇ ਆ ਫਿਰ ਲੋਕਾਂ ਤੋਂ, ਸਰਕਾਰ ਵੀ ਕਹਿੰਦੀ ਆ ਸਹਿਯੋਗ ਦਿਓ, ਪ੍ਰਸ਼ਾਸਨ ਵੀ ਕਹਿੰਦਾ, ਫਿਰ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਹੋਈ ਆ, ਇਸ ਤਰ੍ਹਾਂ ਦੇ ਨਾਲ ਲੱਗਦਾ ਕਿ ਲੋਕ ਅੱਗੇ ਆ ਸਕਣਗੇ? ਕਿਉਂਕਿ ਗੱਲਬਾਤ ਜਿਹੜੀ ਤੁਸੀਂ ਕਹਿੰਦੇ ਸੁਣੀ ਨਹੀਂ ਗਈ ਸਾਡੀ।
ਮੰਨ ਲਓ ਸਾਨੂੰ 24 ਘੰਟੇ ਹੋਣ ਵਾਲੇ ਆ ਬਈ ਇਸ ਕੰਮ 'ਚ ਲੱਗਿਆਂ ਨੂੰ ਹਨਾ, ਕਿਵੇਂ ਨਾ ਕਿਵੇਂ ਜਿਹੜਾ ਅਗਲਾ ਸਟੈਪ ਆ, ਕਿਵੇਂ ਨਾ ਕਿਵੇਂ ਇਹ ਕੁੜੀ ਦਾ ਰੈਸਕਿਊ ਕਰਕੇ ਅਗਲੇ ਸਟੈਪ ਤੱਕ ਲਿਜਾ ਸਕੀਏ। ਸੰਬੰਧਿਤ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਆ, ਪਰ ਡਿਪਾਰਟਮੈਂਟ ਹੀ ਆਪਦੀ ਜ਼ਿੰਮੇਵਾਰੀ ਤੋਂ ਭੱਜਦਾ ਹੈ। ਉਹ ਸਰਟੀਫਿਕੇਟ ਇਹ ਯਾਰ ਜਿਵੇਂ ਕੋਈ ਅਸੀਂ ਅਥਾਰਟੀ ਹੋਈਏ ਵੀ ਤੁਸੀਂ ਸਾਈਨ ਮਾਰੋ ਫਟਾਫਟ ਸਾਨੂੰ ਦੇ ਜਾਓ। ਸਾਡਾ ਕੰਮ ਤੇ ਅਸੀਂ ਸਹਿਯੋਗ ਦੇ ਸਕਦੇ ਹਾਂ। ਸਾਨੂੰ ਜੇ ਕਹਿੰਦੇ ਜਲੰਧਰ ਛੱਡ ਆਓ, ਅਸੀਂ ਜਲੰਧਰ ਛੱਡ ਆਉਂਦੇ, ਲੁਧਿਆਣੇ, ਪੰਜਾਬ 'ਚ ਕਿਤੇ ਵੀ ਕਹਿੰਦੇ ਛੱਡ ਆਓ, ਅਸੀਂ ਐਂਬੂਲੈਂਸ 'ਚ ਆਪਦੇ ਪੱਲਿਓਂ ਤੇਲ ਪਾ ਕੇ ਛੱਡ ਆਉਂਦੇ ਬਾਈ। ਇਹ ਤੋਂ ਬਾਅਦ ਤਾਂ ਅਸੀਂ ਕੁਝ ਨਹੀਂ ਕਰ ਸਕਦੇ ਨਾ। ਪਰ ਦੁੱਖ ਇਸ ਗੱਲ ਦਾ ਵੀ ਜਿਹੜੇ ਅਫਸਰ ਇਹ ਕੁਰਸੀਆਂ ਤੇ ਬਹਾਏ ਆ, ਕਾਹਦੇ ਵਾਸਤੇ ਬਹਾਏ ਆ? ਠੀਕ ਆ, ਮਹਿਲਾ ਕਮਿਸ਼ਨ ਹੈ, ਮਹਿਲਾ ਦੀਆਂ ਜਿਹੜੀਆਂ ਦੁੱਖ ਦਰਦ ਸੁਣਦੀ ਆ, ਆਹ ਧੀ ਨਾਲੋਂ ਤਾਂ ਨਹੀਂ ਵੱਧ ਹੋਣਾ ਬਈ ਯਾਰ। ਠੀਕ ਹੈ, ਇਹਦਾ ਘਰਦਿਆਂ ਕੋਲੇ ਜਾਂਦੀ ਆ ਤਾਂ ਉਹ ਧੱਕਾ ਦੇ ਦਿੰਦੇ ਆ। ਠੀਕ ਆ, ਹੁਣ ਇਹ ਮਾੜੀ ਸੰਗਤ ਚ ਜਾਵੜੀ, ਅਸੀਂ ਕੋਸ਼ਿਸ਼ ਕੀਤੀ ਚਲੋ ਚੰਗੇ ਪਾਸੇ ਮੁੜ ਆਵੇ ਹਨਾ, ਆਪਦੇ ਪਰਿਵਾਰ 'ਚ ਜਾਵੇ ਕਿਸੇ ਤਰੀਕੇ ਨਾਲ। ਪਰਿਵਾਰ ਉਧਰੋਂ ਠੋਕਰ ਮਾਰਦਾ, ਇਧਰੋਂ ਸਮਾਜ ਠੋਕਰ ਮਾਰਦਾ, ਜਾਊ ਕਿੱਧਰ? ਤਾਂ ਸਾਡੇ ਵਰਗੇ ਜਿਹੜੇ ਸਮਾਜ ਸੇਵੀ ਹੈ, ਫਿਰ ਉਹਨਾਂ ਦੇ ਹੱਥ ਖੜੇ ਆ ਬਈ। ਪੁਲਿਸ ਪ੍ਰਸ਼ਾਸਨ ਦੀ ਅਸੀਂ ਇੱਕ ਗੱਲ ਤੋਂ ਤਾਰੀਫ ਕਰਨੀ ਚਾਹਾਂਗੇ ਵੀ ਉਹਨਾਂ ਨੇ ਵਧੀਆ ਰੋਲ ਅਦਾ ਕੀਤਾ। ਸਿਕਿਉਰਿਟੀ ਵਾਸਤੇ ਇੱਕ ਕੁੜੀ ਇੱਥੇ ਲੱਗੀ ਆ, ਕੱਲ ਦੀ ਇੱਥੇ ਆ, ਇੱਕ ਮੁਲਾਜ਼ਮ ਹੈ, ਉਹ ਇਹਦੀ ਸੁਰੱਖਿਆ ਵਾਸਤੇ ਆ ਹਨਾ। ਤਾਂ ਡੀਐਸਪੀ ਵਗੈਰਾ ਜਿਹੜੇ ਨੇ, ਐਸਐਚਓ ਮੈਮ ਨੇ, ਸਾਰੇ ਸਹਿਯੋਗ ਕਰ ਰਹੇ ਆ। ਪਰ ਯਾਰ ਅਗਲਾ ਹੈਲਥ ਡਿਪਾਰਟਮੈਂਟ ਤੋਂ ਅਗਲਾ ਸਟੈਪ ਤਾਂ ਚਾਹੀਦਾ, ਜ਼ਰੂਰੀ ਆ। ਸਖੀ ਸੈਂਟਰ ਬਣਾਇਆ ਤੁਸੀਂ ਕਾਹਦੇ ਵਾਸਤੇ ਬਣਾਇਆ? ਨਾਰੀ ਨਿਕੇਤਨ ਬਣਾਇਆ ਤੁਸੀਂ ਕਾਹਦੇ ਵਾਸਤੇ ਬਣਾਇਆ?
ਕਹਿ ਸਕਦੇ ਹਾਂ ਵੀ ਵੱਡੇ ਅਧਿਕਾਰੀਆਂ ਤੱਕ ਪਹੁੰਚ ਕਰ ਲਈ ਹੈ, ਲੇਕਿਨ ਹਜੇ ਤੱਕ ਜਿਉਂ ਦੀ ਤਿਉਂ ਆ, ਕੋਈ ਗੱਲਬਾਤ ਹੱਲ ਨਹੀਂ ਹੋਇਆ।
ਹੁਣ ਇਹ ਤੋਂ ਗਾਂਹ ਤੁਸੀਂ ਹੁਣ ਮੰਨ ਲਓ ਅੱਗੇ ਤਾਂ ਕੋਈ ਰਾਹ ਨਹੀਂ ਦਿਖਿਆ ਹੈਗਾ ਗਾ। ਹੁਣ ਅੱਗੇ ਦਾ ਸਟੈਪ ਕੀ ਹੋਊਗਾ ਤੁਹਾਡਾ, ਕੀ ਕਰੋਗੇ ਤੁਸੀਂ?
ਅਸੀਂ ਤਾਂ ਸਭ ਤੋਂ ਪਹਿਲਾਂ ਤਾਂ ਮਾਫੀ ਮੰਗੀ ਆ ਬਈ, ਅਸੀਂ ਤਾਂ ਮਾਫੀ ਮੰਗਦੇ ਆ, ਬਾਕੀ ਉਹਨਾਂ ਅਫਸਰਾਂ ਤੋਂ ਵੀ ਮਾਫੀ ਮੰਗਦੇ ਆ ਜਿਨ੍ਹਾਂ ਦੀ ਇਨਕਮਿੰਗ ਬੰਦ ਪਈ ਆ। ਸ਼ਾਇਦ ਮੇਰਾ ਇਹੀ ਆ ਵੀ ਜਾ ਕੇ ਪਹਿਲਾਂ ਤਾਂ ਮੈਂ ਇਨਕਮਿੰਗ ਪਵਾਵਾਂ ਉਹਦੇ ਚ ਨੰਬਰ 'ਚ ਜਾ ਕੇ, ਸ਼ਾਇਦ ਅਫਸਰ ਕੋਲੇ ਤਨਖਾਹ ਨਾ ਆਈ ਹੋਵੇ, ਪਹੁੰਚੀ ਨਾ ਹੋਵੇ। ਦੂਜੇ ਨੰਬਰ ਤੇ ਤਾਂ ਸਾਡੀ ਇਹੀ ਸਰਕਾਰ ਨੂੰ ਵੀ ਬੇਨਤੀ ਆ, ਜਿਹੜੇ ਅਫਸਰ ਸੁੱਤੇ ਪਏ ਆ ਨਾ, ਉਹਨਾਂ ਨੂੰ ਜਗਾਓ। ਇਹ ਧੀ ਵਾਸਤੇ ਅਸੀਂ ਕੋਸ਼ਿਸ਼ ਕੀਤੀ, ਚਲੋ ਕੋਈ ਨਹੀਂ, ਅਸੀਂ ਕੋਸ਼ਿਸ਼ ਨਹੀਂ ਕਰਨੋਂ ਹਟਦੇ, ਕੋਸ਼ਿਸ਼ ਫੇਰ ਕਰਾਂਗੇ ਅਸੀਂ ਵੀ। ਅਸੀਂ ਇਹ ਨਹੀਂ ਵੀ ਅਸੀਂ ਸਾਡੇ ਅੱਜ ਨਿਰਾਸ਼ਾ ਪੱਲੇ ਪਈ ਆ ਹਟ ਜਾਂਗੇ, ਕੋਸ਼ਿਸ਼ ਕਰਾਂਗੇ। ਪਰ ਜਿਹੜੇ ਅਫਸਰ ਤਨਖਾਹਾਂ ਲੈ ਕੇ ਸੁੱਤੇ ਪਏ ਆ, ਜਿਨ੍ਹਾਂ ਦਾ ਕੰਮ ਸਾਡੇ ਵਰਗੇ ਨਰੈਣ ਸਿੰਗਲੇ ਵਰਗੇ ਭਰਾ ਕਰ ਰਹੇ ਨੇ ਜਾਂ ਧੰਮੀ ਵਰਗੇ ਭਰਾ ਕਰ ਰਹੇ ਨੇ, ਉਹਨਾਂ ਦਾ ਕੰਮ ਆ ਜਿਹੜਾ ਉਹਨਾਂ ਨੂੰ ਕਰਨਾ ਬਣਦਾ ਹੈ ਬਈ। ਇਹਨਾਂ ਦੀ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ।
ਤੇ ਇਹਦਾ ਜੀ, ਇਹ ਜਿਹੜੇ ਕੁੜੀ ਹੈਗੀ ਆ, ਇਹਦੇ ਪਰਿਵਾਰਕ ਮੈਂਬਰ ਕੀ ਹੈਗੇ ਆ, ਕਿਉਂ ਇਹ ਘਰੋਂ ਨਿਕਲੀ ਹੋਈ ਸੀਗੀ? ਕੁਝ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਤਾ ਲੱਗਿਆ?
ਜਿਹੜੀ ਅਸੀਂ ਪਤਾ ਕੀਤਾ ਜਾ ਕੇ, ਬਾਈ ਨਰੈਣ ਸਿੰਗਲਾ ਘਰੇ ਵੀ ਜਾ ਕੇ ਆਏ ਆ, ਤਾਂ ਇਹਦੇ 'ਚ ਇਹ ਗੱਲ ਸਾਹਮਣੇ ਆਈ ਹੈ, ਪਰਿਵਾਰ ਕੁੜੀ ਨੂੰ ਸਾਂਭਣ ਤੋਂ ਅਸਮਰੱਥ ਆ, ਕਿਉਂਕਿ ਜਿਹੜੇ ਪਰਿਵਾਰ ਦੇ ਹਾਲਾਤ ਨੇ ਉਹੋ ਜਿਹੇ ਹੈ ਨਹੀਂ ਜਿਹੜੇ ਸਾਂਭ ਸਕੇ। ਤਾਂ ਇਸ ਕਰਕੇ ਵੀ ਇਹ ਕੁੜੀ ਵੀ ਜਿਹੜੀ ਪਰਿਵਾਰ ਦੇ ਵਿੱਚ ਚਲੀ ਜਾਵੇ ਦੁਬਾਰਾ ਜਾਂ ਉਹਨੂੰ ਭੇਜਿਆ ਜਾਵੇ ਉੱਥੇ, ਤਾਂ ਉਹੋ ਜਿਹੇ ਜਿਹੜੇ ਹਾਲਾਤਾਂ 'ਚੋਂ ਅਸੀਂ ਕੱਢਣਾ ਚਾਹੁੰਦੇ ਆ, ਕਿਤੇ ਨਾ ਕਿਤੇ ਉਹਨਾਂ ਹਾਲਾਤਾਂ 'ਚ ਜਾਣ ਦਾ ਸਾਨੂੰ ਖਦਸ਼ਾ ਹੈ, ਡਰ ਹੈ। ਤਾਂ ਕਰਕੇ ਅਸੀਂ ਚਾਹੁੰਦੇ ਸੀ ਵੀ ਇਹਨੂੰ ਰੈਸਕਿਊ ਕਰਕੇ ਨਾਰੀ ਨਿਕੇਤਨ ਜਾਂ ਹੋਰ ਕਿਤੇ ਭੇਜਿਆ ਜਾਵੇ, ਜਿੱਥੇ ਵੀ ਇਹਦੀ ਜ਼ਿੰਦਗੀ ਸੁਧਰ ਸਕੇ ਬਈ।